ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chankata Tv ਤੇ ਅੱਜ ਖੜੇ ਆ ਅਸੀਂ ਆਪਣੇ ਭਰਾ ਕੁਲਜੀਤ ਬਾਈ ਨਾਲ। ਤੇ ਬਾਈ ਹੁਣੀ ਪੇਸ਼ੇ ਤੋਂ ਬਾਈਕ ਰਾਈਡਰ ਨੇ, ਬਹੁਤ ਦੂਰ ਦੂਰ ਦੇ ਸਫ਼ਰ ਬਾਈ ਹੁਣਾਂ ਨੇ ਕੀਤੇ ਨੇ, ਲਦਾਖ ਤੱਕ ਕਹਿ ਲਈਏ, ਸਪੀਤੀ ਤੱਕ ਕਹਿ ਲਈਏ, ਮਤਲਬ ਕੋਈ ਇੰਡੀਆ ਦਾ ਇੱਦਾਂ ਦਾ ਕੋਨਾ ਨਹੀਂ ਜਿਹੜਾ ਇਹਨਾਂ ਨੇ ਨਾ ਦੇਖਿਆ ਹੋਵੇ। ਕਿੱਥੋਂ ਕਸ਼ਮੀਰ ਤੱਕ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਵੀ ਬਾਈ ਨੂੰ ਕੱਲੀ ਕੱਲੀ ਗਲੀ ਦਾ ਪਤਾ ਵੀ ਕਿੱਥੇ ਕਿਹੜੀ ਚੀਜ਼ ਕਿਵੇਂ ਆ। ਤੇ ਬਾਈ ਨਾਲ ਗੱਲਬਾਤ ਕਰਦੇ ਆ, ਕਿਉਂਕਿ ਗੱਲਬਾਤ ਕਰਨ ਤੋਂ ਪਹਿਲਾਂ ਕਲੀਅਰ ਗੱਲ ਕਰਦੀ ਹੈ ਤੁਹਾਨੂੰ ਵੀ ਜਿਹੜਾ ਆਪਣਾ ਅਮਰੀਕਾ ਦੇ ਸਰਪੰਚ ਸਾਹਿਬ ਮੰਨ ਚੁੱਕੇ ਨੇ, ਗੱਲਾਂ ਬਾਤਾਂ ਕਰ ਲਈ, ਸਾਂਝ ਪੈ ਚੁੱਕੀ ਆ। ਪਾਕਿਸਤਾਨ ਦੇ ਵਿੱਚ ਜਿਹੜੀ ਸੀਜ਼ ਫਾਇਰ ਹੋ ਚੁੱਕੀ ਆ ਇੰਡੀਆ ਦੇ ਵਿੱਚ ਤੇ ਪਾਕਿਸਤਾਨ ਦੀ, ਤੇ ਪਰ ਗੱਲਾਂ ਜਿਹੜੇ ਸਵਾਲ ਸੀ ਉਹ ਅਜੇ ਵੀ ਖੜੇ ਦੇ ਉਦਾਂ ਦੇ ਉਦਾਂ ਹੀ। ਤੇ ਬਾਈ ਨਾਲ ਗੱਲ ਕਰੀਏ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਜੀ ਬਹੁਤ।
ਮੈਨੂੰ ਇਹ ਗੱਲ ਦੱਸੋ ਕਿਵੇਂ ਲੱਗਾ? ਪਹਿਲਾਂ ਤਾਂ ਜੰਗ ਰੁਕ ਚੁੱਕੀ ਆ, ਪਰ ਸਵਾਲ ਅਜੇ ਵੀ ਖੜੇ ਨੇ। ਪਰ ਜਦੋਂ ਜੰਗ ਲੱਗੀ ਸੀ ਕਈ ਲੋਕ ਇਦਾਂ ਦੇ ਸੀ ਜਿਹੜੇ ਦੁਮ ਦੁਮਾ ਕੇ ਭੱਜ ਗਏ ਸੀ। ਗੱਲ ਕਰੀਏ ਸਭ ਤੋਂ ਪਹਿਲਾਂ ਪ੍ਰਵਾਸੀਆਂ ਦੀ ਗੱਲ ਕਰ ਲਈਏ। ਪ੍ਰਵਾਸੀ ਜਦੋਂ ਤਾਂ ਗੱਲ ਹੁੰਦੀ ਆ ਸੁੱਖ ਸਬੀਲੀ ਦੀ, ਉਦੋਂ ਤਾਂ ਪੰਜਾਬ ਦੇ ਵਿੱਚ ਆ ਕੇ ਬਹਿ ਜਾਂਦੇ ਨੇ, ਪਰ ਜਦੋਂ ਗੱਲ ਹੁਣ ਜੰਗ ਦੀ ਆਈ ਤਾਂ ਸਾਰੇ ਪ੍ਰਵਾਸੀ ਪਿੱਛੇ ਨੂੰ ਭੱਜ ਗਏ। ਕੀ ਕਹਿਣਾ ਚਾਹੁੰਦੇ ਹੋ?
ਯਾਰ ਇਹ ਭਾਜੀ ਇਹ ਨਾ ਚੀਜ਼ ਮੈਨੂੰ ਮਾੜੀ ਬਹੁਤ ਮਾੜੀ ਲੱਗੀ ਯਾਰ।
ਹੂੰ
ਤੇ ਜੇ ਤਾਂ ਆਪਾਂ ਹੁਣ ਜਦੋਂ ਤਾਂ ਪੰਜਾਬ ਨੂੰ ਕਹਿੰਦੇ ਕਮਾਈ ਦਾ ਸਾਧਨ ਬਣਾਇਆ ਸੀਗਾ ਕਿ ਜਨਾ ਇੱਥੇ ਲੈ ਕੇ ਇੱਥੇ ਪ੍ਰੋਪਰਟੀਆਂ ਬਣਾ ਲਈਆਂ, ਉਹ ਬਣਾ ਲਈ, ਇਹ ਬਣਾ ਲਈ, ਹੈ ਨਾ, ਤੇ ਉਹ ਸਾਰੇ ਇੱਧਰ ਨੂੰ ਭੱਜੇ, ਠੀਕ ਹੈ।
ਹੂੰ ਹੂੰ ਹੂੰ
ਤੇ ਪਿੱਛੇ ਜੇ ਕਈਆਂ ਨੇ ਸਪੋਰਟ ਵੀ ਕੀਤੀ ਜਾਂ ਕਈਆਂ ਨੇ ਕੁਛ, ਹੈ ਨਾ, ਤੇ ਪਰ ਜਦੋਂ ਹੁਣ ਲੋੜ, ਅਸਲ 'ਚ ਲੋੜ ਹੁਣ ਸੀਗੀ, ਪੰਜਾਬ ਨੂੰ ਸਾਥ ਦੇਣ ਦੀ ਲੋੜ ਸੀ, ਤੇ ਇਹ ਹੁਣ ਵਾਪਸ ਭੱਜ ਗਏ।
ਹੂੰ ਹੂੰ ਹੂੰ
ਇਹ ਬੜੀ ਮਾੜੀ ਗੱਲ ਲੱਗੀ ਹੈ। ਤੇ ਖਾਣ ਨੂੰ ਤਾਂ ਤੁਸੀਂ ਪੰਜਾਬ ਨੂੰ ਆ ਗਏ, ਤੇ ਤੁਸੀਂ ਜਦੋਂ ਲੋੜ ਪੈ ਗਈ ਤਾਂ ਤੁਸੀਂ ਮੂੰਹ ਚੱਕ ਕੇ ਹੁਣ ਆਪਣੇ ਆਪਣੇ ਨਾ ਵਾਪਸ ਚਲੇ ਗਏ ਹੋ।
ਹੂੰ ਵਾਪਸ ਚਲੇ ਗਏ।
ਤੇ ਕੀ ਕਹਿਣਾ, ਹੁਣ ਵਾਪਸ ਤੁਸੀਂ ਆਉਣਾ ਨਹੀਂ ਹੈਗਾ।
ਹੂੰ
ਹੁਣ ਗਾਂਹ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ, ਫਿਰ ਵੀ ਤਾਂ ਇੱਥੋਂ ਹੀ ਤੁਸੀਂ ਲੈ ਕੇ ਜਾਣਾ ਆ।
ਨਹੀਂ, ਅੱਜ ਸੀਜ਼ ਫਾਇਰ ਹੋ ਗਈ ਹੈ, ਹੁਣ ਤਾਂ ਭਾਵੇਂ ਬਰੰਗ ਗੱਡੀ ਵਾਪਸ ਮੁੜੇ ਆਉਣਾ।
ਹਾਂ, ਹੁਣ ਜਿਹੜੇ ਮੈਨੂੰ ਲੱਗਦਾ ਅੱਧੇ ਰਾਹ 'ਚ ਹੀ ਹੋਣੇ ਆ, ਇਹਨਾਂ ਰਾਹਾਂ 'ਚ ਹੀ ਮੁੜ ਆਉਣਾ ਹੁਣ।
ਹਾਂ, ਬਿਲਕੁਲ।
ਤੇ ਹੁਣ ਇਹ ਇਹਨਾਂ ਨੇ ਕਹਿਣਾ ਕਿ ਜਹਾਂ ਪਰ ਖਤਰਾ ਹੈ ਤੋ ਅਬ ਤੋਂ ਵਾਪਸ ਆਣਾ, ਤਾਂ ਹੁਣ ਤਾਂ ਸਿੱਧੇ ਵਾਪਸ ਆਉਣਗੇ, ਰਾਹ 'ਚ ਮੁੜ ਆਉਣਗੇ।
ਹੂੰ
ਇੱਥੇ ਤਾਂ ਕਹਿ ਕੇ ਚੱਲ ਗਏ ਕਿ ਹਾਂ ਵੀ ਇੱਥੇ ਮੇਰੇ ਪਰਿਵਾਰ ਆ, ਚਲੋ ਠੀਕ ਹੈ ਯਾਰ, ਸਾਰੇ ਆਪਣੇ ਸੇਫ ਜਗ੍ਹਾ ਭਾਲਦੇ ਆ, ਪਰ ਆਪਾਂ ਹੁਣ ਇਹਦੇ ਬਾਰੇ ਕੀ ਕਹਿ ਸਕਦੇ ਨਾ ਹੋਰ।
ਅੱਛਾ, ਜੰਗ ਰੁਕ ਗਈ ਆ ਫਿਲਹਾਲ ਦੀ ਘੜੀ, 2 ਦਿਨ ਵਾਸਤੇ ਜੰਗ ਰੁਕ ਗਈ ਆ। ਕੀ ਕਹਿੰਦੇ ਆ ਵੀ ਜੰਗ ਵਾਕਈ ਇਹ ਜਿਹੜਾ ਕੋਈ ਜੰਗ ਲੱਗਣ ਦਾ ਕੋਈ ਹੱਲ ਨਹੀਂ ਸੀ, ਪਰ ਅੱਜ ਜਿਹੜੀ ਜੰਗ ਰੁਕੀ ਆ ਕਿਤੇ ਨਾ ਕਿਤੇ ਦੇਖਦੇ ਹੋ ਪੋਜ਼ਿਟਿਵ ਪੁਆਇੰਟ ਹੈ ਵੀ ਪੰਜਾਬ ਦੇ ਲਈ ਖਾਸ ਕਰਕੇ, ਕਿਉਂਕਿ ਕਈ ਮੇਨ ਗੱਲ ਪੁਆਇੰਟ ਇਹੀ ਸਮਝਦੇ ਵੀ ਨੁਕਸਾਨ ਪੰਜਾਬ ਦਾ ਜ਼ਿਆਦਾ ਹੋਣਾ ਜੇ ਜੰਗ ਹੁੰਦੀ ਹੈ ਤਾਂ।
ਭਾਜੀ ਅਸਲ 'ਚ ਜੇ ਜੰਗ ਰੁਕੀ ਹੈ ਨਾ ਤਾਂ ਪੋਜ਼ੀਟਿਵ ਪੁਆਇੰਟ ਹੈ ਹੀ ਪੰਜਾਬ ਦਾ, ਜਾਂ ਬਾਰਡਰ ਏਰੀਆ ਜਿੰਨੇ ਵੀ ਆਪਣੇ ਹੈਗੇ ਸੂਬੇ ਲੱਗਦੇ ਉਹਨਾਂ ਦਾ ਹੀ ਆ।
ਹੂੰ ਹੂੰ
ਆਹ ਜਿਹੜੇ ਪਿੱਛੇ ਬੈਠੇ ਆ ਨਾ, ਜਿਹੜੇ ਕਿਆ ਆਪਣਾ ਕੈਮਰਿਆਂ 'ਚ ਵਿੱਚ ਟੀਵੀਆਂ 'ਚ ਬੈਠੇ ਸਵਾਦ ਲੈਣ ਡਏ ਆ ਨਾ ਕਿ ਜੰਗ ਲੱਗਣੀ ਚਾਹੀਦੀ ਹੈ, ਜਾਂ ਉਹ ਜਿਹੜੇ ਕਹਿੰਦੇ ਆ ਕਿ ਮੋਦੀ ਜੀ ਨੇ ਐਸਾ ਕਰ ਦਿਆ ਉਹ ਕਰ, ਠੀਕ ਹੈ ਪ੍ਰਧਾਨ ਮੰਤਰੀ ਆ, ਚਲੋ ਜੋ ਵੀ ਉਹਨਾਂ ਨੇ ਫੈਸਲੇ ਲੈਣੇ ਆ, ਜੋ ਵੀ ਆ ਦੇਸ਼ ਦੇ ਹਿੱਤ ਲਈ ਲੈਣੇ ਆ ਨਾ, ਉਹ ਉਸ ਟੋਪਿਕ 'ਤੇ ਆਪਾਂ ਕੋਈ ਗੱਲ ਨਹੀਂ ਕਰਨੀ, ਕਿਉਂਕਿ ਤੇ ਆਪਾਂ ਜੇ ਆਪਾਂ ਆਲ ਓਵਰ ਇੰਡੀਆ ਘੁੰਮਦੇ ਹਾਂ ਫਿਰ ਵੀ ਜਿੱਦਾਂ ਵੀ ਨਾ, ਤੇ ਪਰ ਜਿਹੜਾ ਕਿਤੇ ਨਾ ਕਿਤੇ ਨਾ ਜਿਹੜਾ ਇਹ ਨੁਕਸਾਨ ਆਪਣੇ ਪੰਜਾਬ ਨੂੰ ਜ਼ਿਆਦਾ ਹੋਣਾ ਸੀਗਾ ਭਾਜੀ।
ਹੂੰ ਹੂੰ ਲੜੇ। ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਵੀ ਆ, ਕਿਤੇ ਨਾ ਕਿਤੇ ਜਿਹੜੀ ਜੰਗ ਭਾਵੇਂ ਹੋਈ ਆ 3-4 ਦਿਨ ਹੋਏ ਆ ਜਾਂ ਹਫ਼ਤਾ ਹੋਇਆ ਜੰਗ ਸ਼ੁਰੂ ਹੋਈ ਨੂੰ, ਛੋਟੇ ਛੋਟੀਆਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਪਰ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਕਿਰਕਰੀ ਕਰਵਾਈ ਆ ਉਹ ਕਰਵਾਈ ਆ ਆਪਣੇ ਮੀਡੀਆ ਨੇ।
ਮੀਡੀਆ ਨੇ ਜੰਗ ਦਾ ਐਡਾ ਵੱਡਾ ਹਊਆ ਬਣਾਤਾ, ਪਤਾ ਨਹੀਂ ਕੀ ਕਿੱਥੇ ਲਾਹੌਰ ਤੇ ਕਬਜ਼ਾ ਕਰਾਤਾ, ਕੀ ਕਰਾਚੀ ਤਬਾਹ ਕਰਤਾ, ਦਿੱਲੀ ਤਬਾਹ ਹੋ ਗਿਆ, ਕਿੰਨਾ ਕੁਛ ਇਹਨੂੰ ਦੇਖਦੇ ਹੋ ਤੁਸੀਂ?
ਇਹ ਭਾਜੀ ਜੰਗ ਹੋਈ ਮੀਡੀਆ ਦੀ ਆਪੋ ਵਿੱਚ ਹੀ ਆ, ਦੇਸ਼ਾਂ ਦੀ ਜੰਗ ਤਾਂ ਹੋਈ ਨਹੀਂ।
<laughs> ਸਹੀ ਗੱਲ ਆ, ਨਹੀਂ ਹੋਈ।
ਜੰਗ ਅਸਲ ਦੇ ਵਿੱਚ ਸੱਚੀ ਗੱਲ ਆ, ਜੰਗ ਨਹੀਂ ਹੋਈ ਹੈਗੀ।
ਹੂੰ
ਨਾ ਇੰਡੀਆ ਨੇ ਆਫੀਸ਼ੀਅਲੀ ਕਿਹਾ ਕਿ ਅਸੀਂ ਜੰਗ ਸ਼ੁਰੂਆਤ ਕਰਤੀ, ਨਾ ਪਾਕਿਸਤਾਨ ਨੇ ਕਿਹਾ।
ਹੂੰ
ਇਹ ਭਾਰਤੀ ਮੀਡੀਆ ਤੇ ਜਿਹੜਾ ਪਾਕਿਸਤਾਨ ਮੀਡੀਆ, ਉਹਨਾਂ ਦੇ ਵਿਚਾਲੇ ਹੀ ਜੰਗ ਚੱਲੀ ਆ ਜੀ। ਇਹ ਤਾਂ ਇਹਨਾਂ ਦਾ ਬੱਸ ਚੱਲੇ ਨਾ, ਕੈਮਰੇ ਤੋਂ ਬਾਹਰ ਆ ਕੇ ਜਾਂ ਟੀਵੀ ਤੋਂ ਬਾਹਰ ਆ ਕੇ ਇਹ ਇੱਕ ਦੂਜੇ ਤੋਂ ਤਲਵਾਰਾਂ ਮਾਰੇ ਹੁਣ ਜਾ ਕੇ।
ਉਹਨਾਂ ਚਲਾ ਬਿਲਕੁਲ। ਇਹ ਤਾਂ ਹੁਣ ਇਹ ਇੱਥੇ ਗੱਲ ਆ ਗਈ ਵੀ ਦੇਖਦੇ ਆ ਵੀ ਸਭ ਤੋਂ ਵੱਧ ਝੂਠਾ ਕੌਣ,
ਝੂਠਾ ਕੌਣ, ਝੂਠਾ ਵੱਧ ਝੂਠਾ ਹੋਣ ਦਾ ਹੁਣ ਕਿਤਾਬ ਕਿਹਨੂੰ ਦੇਣਾ ਆ?
ਕਿਹਨੂੰ ਦੇਣਾ ਬਣਦਾ।
ਤਿੰਨ ਚਾਰ ਚੈਨਲ ਹੈਗੇ ਆਪਣੇ ਭਾਰਤੀ ਮੀਡੀਆ ਦੇ, ਪਾਕਿਸਤਾਨ ਤੇ ਛੱਡੋ, ਉਹਨਾਂ ਦਾ ਕੀ ਗੱਲ ਕਰਨੀ, ਉਹਦਾ ਜਿਹਨਾਂ ਨਾਲ ਆਪਾਂ ਜਿਹੜੇ ਰਾਹ ਜਾਣਾ ਨਹੀਂ ਪੁੱਛ ਕੇ ਲੈਣਾ ਵੀ ਕੀ ਹੈ ਨਾ।
ਹੂੰ ਹੂੰ
ਭਾਰਤ ਦੇ ਤਿੰਨ ਚਾਰ ਚੈਨਲ ਹੈਗੇ ਜਿਹੜੇ ਹੁਣ ਸ਼ਾਰਟ ਲਿਸਟ ਹੋਣੇ ਆ, ਉਹਨਾਂ ਦੇ ਵਿੱਚ ਨੰਬਰ 1 ਰੈਂਕਿੰਗ ਕਿਹਦੀ ਆਉਂਦੀ ਆ, ਤੇ ਇਹੀ ਚੈਨਲ ਥੋੜ੍ਹੇ ਚਿਰ ਨੂੰ ਮਾਲਕ ਇਹਨਾਂ ਦੇ ਮਾਫੀਆ ਮੰਗਦੇ ਨਜ਼ਰ ਆਉਣਗੇ ਥੋੜ੍ਹੇ ਚਿਰ ਤੇ।
ਹੂੰ ਨਹੀਂ, ਅੱਜ ਤੱਕ ਨੇ ਮਾਫੀ ਮੰਗ ਵੀ ਲਈ ਆ ਵੀ ਸਾਡੇ ਕੋਲੋਂ ਕਿਤੇ ਨਾ ਕਿਤੇ ਵੀ ਕੁਝ ਖਬਰਾਂ 'ਚ ਗਲਤੀ ਹੋ ਗਈ ਆ, ਪਰ ਮੇਨ ਚੀਜ਼ ਤੋਂ ਗਲਤੀ ਕਰਨੀ ਹੀ ਕਿਉਂ ਆ ਬਈ?
ਮੰਗ ਲਈ ਆ ਕਰਨ ਗੱਲ ਸਾਰਾ TRP ਭਾਜੀ, ਕੁਛ ਨਹੀਂ ਹੈਗਾ ਨਾ ਇਹਨਾਂ ਸੱਚ ਦਿਖਾਇਆ।
ਹੂੰ ਹੂੰ
ਜੰਗ ਜੋ ਵੀ ਚੱਲਦਾ ਪਿਆ ਉਹ ਚੱਲਦਾ ਪਿਆ ਹੈਗਾ। ਉਹਨਾਂ ਦੇ ਇੱਕ ਸਟ੍ਰਾਈਕ ਸੀਗੀ ਜਿਹੜੀ ਚੱਲ ਰਹੀ ਸੀਗੀ ਨਾ, ਤੇ ਤੁਸੀਂ ਇਹਨੂੰ ਜੰਗ ਦਾ ਰੂਪ ਦੇ ਦਿੱਤਾ।
ਹੂੰ ਚੱਲਦੀ ਸੀ।
ਜੰਗ ਅਸਲ 'ਚ ਜੇ ਇਹਨਾਂ ਨੇ ਦੇਖੀ ਨਹੀਂ ਹੈਗੀ, ਚਲੋ ਅਸੀਂ ਵੀ ਨਹੀਂ ਦੇਖੀ, ਪਰ ਅਸੀਂ ਸਾਡੇ ਖੂਨ 'ਚ ਹੈਗੀ ਆ, ਸਾਡੇ ਬਜ਼ੁਰਗਾਂ ਨੇ ਜੰਗ ਹੰਢਾਈ ਹੋਈ ਆ, ਉਹ ਸਾਨੂੰ ਦੱਸਦੇ ਆ ਕਿ ਜੰਗ ਵੇਲੇ ਕੀ ਹਾਲਾਤ ਹੁੰਦੇ ਆ।
ਹੂੰ ਹੂੰ ਕਿਉਂਕਿ ਆਪਣੇ ਬਜ਼ੁਰਗਾਂ ਨੇ 47 ਵੀ ਦੇਖੀ ਆ, 71 ਵੀ ਦੇਖੀ ਆ, 65 ਵੀ ਦੇਖੀ ਆ, ਉਹ 2000 ਵੀ ਦੇਖੀ ਆ, ਤੇ ਹੁਣ ਵੀ ਆਹ ਮਾਹੌਲ ਵੀ ਜਿਹੜਾ ਉਹ ਵੀ ਦੇਖ ਲਿਆ।
ਪੈੜ ਵੀ ਦੇਖੀ ਆ ਹਨਾ, ਤੇ ਉਹ ਸਵਾਦ ਲੈਂਦੇ ਜਿਹੜੇ ਪਿੱਛੇ ਬੈਠੇ ਆ ਨਾ, ਜਿਹੜੇ ਇਹਨਾਂ ਨੂੰ ਪਤਾ ਨਹੀਂ ਹਾਂ ਵੀ ਜਿਹੜੇ ਹੁਣ ਆਪਣੇ ਬਾਰਡਰ ਏਰੀਆ ਦੇ ਜਿਹੜੇ ਘਰ ਖਾਲੀ ਕਰਕੇ ਆਪਣੇ ਮਾਲ ਡੰਗਰ ਸਾਰਾ ਛੱਡ ਕੇ ਇੱਧਰ ਨੂੰ ਪਹੁੰਚੇ ਹੋਏ ਆ, ਉਹਨਾਂ ਤੇ ਕੀ ਬੀਤਦੀ ਆ, ਇਹ ਸੋਚਣ ਵਾਲੀ ਗੱਲ ਹੈ ਨਾ।
ਹੂੰ ਪਹੁੰਚੇ ਹੋਏ ਆ। ਬਿਲਕੁਲ ਸੋਚਣ ਵਾਲੀ ਗੱਲ ਆ। ਪਰ ਇੱਕ ਗੱਲ ਹੋਰ ਜ਼ਰੂਰ ਆ ਵੀ ਜਿਹੜੇ ਬੰਦੇ ਅੱਗ ਲਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕਰਦੇ ਵੀ ਜੰਗ ਹੋ ਜਾ, ਜੰਗ ਹੋ ਜਾ, ਪਰ ਅੱਜ ਉਹਨਾਂ ਦੀ ਪੂਛ ਨੂੰ ਬੜੀ ਅੱਗ ਲੱਗੀ ਹੋਣੀ ਆ।
ਹਾਂ, ਪੁੱਛਣ ਲੱਗੀ ਉਹਨਾਂ ਦਾ ਹੁਣ ਉਹਨਾਂ ਨੂੰ ਉਹ ਟੌਪਿਕ ਖਤਮ ਹੋ ਗਿਆ ਉਹਨਾਂ ਦਾ। ਹੁਣ ਇੱਥੇ ਦਾ ਟੌਪਿਕ ਬਣਾਤਾ ਸੀ, ਜੇ ਦੇਖੀਏ ਮਿਸਾਈਲ ਜਾ ਰਹੀ ਹੈ ਆਗੇ ਸੇ, ਜੇ ਆ ਰਹਾ ਹੈ, ਜੇ ਦੇਖੀਏ ਬਲਾਸਟ ਹੋ ਗਿਆ।
ਖਤਮ ਹੋ ਗਿਆ।
ਯਾਰ ਮੈਨੂੰ ਇੱਕ ਸਮਝ ਨਹੀਂ ਲੱਗਦੀ ਇਹਨਾਂ ਦੇ ਸਾਲੇ ਸੂਤਰ ਕਿਹੜੇ, ਪਹਿਲਾਂ ਤਾਂ ਸੂਤਰ ਲੱਭੋ ਕਿਹੜੇ ਆ।
ਹਾਂ ਹਾਂ
ਅੱਛਾ, ਜਿੰਨਾ ਜਦੋਂ ਤੱਕ ਨਾ ਇੰਡੀਆ ਵਿੱਚ ਸੂਤਰ ਖਤਮ ਹੋ ਗਏ ਨਾ, ਇਹ ਮੈਨੂੰ ਲੱਗਦਾ ਇਹ ਮੀਡੀਆ ਆਪ ਹੀ ਸੁਧਰ ਜਾਣਾ।
ਹੂੰ ਨਹੀਂ, ਅਸਲ ਦੇ ਵਿੱਚ ਵੀ ਸੂਤਰ, ਮੀਡੀਆ ਦੇ ਸੂਤਰ ਕਦੀ ਖਤਮ ਨਹੀਂ ਹੋਣੇ, ਕਿਉਂਕਿ ਮੀਡੀਆ ਦੇ ਕੋਲ ਸਿਰਫ ਇੱਕੋ ਹੀ ਬਚਣ ਦਾ ਕਾਰਨ ਆ ਡਾਇਰੈਕਟਲੀ ਮੀਡੀਆ ਸੂਤਰ, ਤੇ ਉਹ ਸੂਤਰ ਜਿਹੜੇ ਆ ਹਮੇਸ਼ਾ ਮੀਡੀਆ ਨੂੰ ਬਚਾਉਣ ਦਾ ਕੰਮ ਕਰਦੇ ਆ, ਇਸ ਕਰਕੇ ਸੂਤਰ ਨਹੀਂ ਕਦੇ ਖਤਮ ਹੋਣੇ।
ਮੈਨੂੰ ਐ ਲੱਗਦਾ ਆਪਾਂ ਨੂੰ ਸੂਤਰ ਲੱਭੀਏ ਪਹਿਲਾਂ ਕਿਹੜੇ ਆ, ਸੂਤਰ ਲੱਭ ਲੱਭ ਠੋਕਣੇ ਆ ਐਤਕੀ ਹੁਣ।
ਹਾਂ, ਕੀ ਬਾਤ ਹੈ। ਅੱਛਾ, ਪਰ ਇੱਕ ਗੱਲ ਆ, ਸ਼ੇਰ ਬਚ ਗਿਆ ਆਪਣਾ ਉਹ।
ਹਾਂ, ਆਪਣੇ ਉਹ
ਅੱਛਾ, ਉਹ ਪ੍ਰਜਾਤੀ ਵੀ ਖਤਮ ਹੋਣ ਵਾਲੀ ਸੀ, ਕਿਤੇ ਨਾ ਕਿਤੇ ਖਤਮ ਹੋ ਜਾਣੀ ਸੀ, ਬਚਾਅ ਹੋ ਗਿਆ ਉਹਦਾ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਤਿਆਰੀ ਕਰਦੇ ਲੇਟ ਹੋ ਗਏ ਆ। ਆਪਣੇ ਸ਼ੇਰ ਸਿੰਘ ਜੱਟ ਅਰੋੜਾ, ਕੀ ਨਾਂ ਉਹਨਾਂ ਦਾ, ਹਿੰਦੂ ਜੱਟ ਅਰੋੜਾ ਜੀ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਸ਼ੇਰ ਸਿੰਘ ਜੀ ਉੱਠੋ ਤੇ ਚਲੋ ਹੁਣ ਮੈਨੂੰ ਤਾਂ ਉੱਠੇ ਹੀ ਲੇਟ ਆ, ਸੁੱਤੇ ਹੋਣੇ ਆ।
ਅਰੋੜਾ ਜੀ, ਹਿੰਦੂ ਜੱਟ ਅਰੋੜਾ ਉੱਠੇ ਲੇਟ ਆ, ਲੇਟ ਆ।
ਮੈਂ ਕਿਹਾ 6-7 ਦਿਨ ਸੁੱਤੇ ਰਹਿ ਗਏ, ਖਾ ਪੀ ਕੇ ਜਾਗਦਾ।
ਹਾਂ,
ਜਦੋਂ ਸ਼ੇਰ ਜਦੋਂ ਆਪਣਾ ਸ਼ਿਕਾਰ ਕਰਕੇ ਖਾ ਪੀ ਲੈਂਦਾ ਨਾ, ਉਹ ਸੌ ਜਾਂਦਾ।
ਹੂੰ ਸੋ ਜਾਂਦਾ, ਸੁੱਤੇ ਪਿਆ ਸੀ,
ਇਸ ਕਰਕੇ ਸ਼ੇਰ ਸਿੰਘ ਜੀ ਨੂੰ ਸੁੱਤੇ ਪਏ ਸੀਗੇ। ਹੁਣ ਜਦੋਂ ਅੱਖ ਖੁੱਲੀ ਤੁਹਾਨੂੰ ਪਤਾ ਲੱਗੇ ਕਿ ਜੰਗ ਖਤਮ ਹੋ ਗਈ ਹੈ।
ਜੰਗ ਖਤਮ ਹੋ ਗਈ। ਤੇ ਹੁਣ ਉਹ ਪਿੱਟਦੇ ਹੋਣੇ ਆ ਵੀ ਸਾਲਾ ਹੁਣ ਜਾਈਏ ਕਿੱਧਰ, ਹੁਣ ਤਾਂ TRP ਵੀ ਖਤਮ ਹੋ ਗਈ, ਹੁਣ ਗੱਲਾਂ ਨਹੀਂ ਰਹਿ ਗਈਆਂ ਕਿਸੇ ਪਾਸੇ।
ਹਾਂਜੀ ਹਾਂਜੀ। ਉਹ ਯਾਰ ਇੱਦਾਂ ਦੇ ਲੰਡੂ ਜਿਹੇ ਨਾ ਬਥੇਰੇ ਹੈਗੇ ਆ ਇੱਥੇ।
ਹਾਂ
ਮੈਂ ਕਰ ਦੂੰ ਧੁੰਨੀ ਤੇ ਬੰਬ ਬਣ ਕੇ ਐਂ ਕਰ ਦੂੰ। ਇੱਕ ਇਹਨਾਂ ਦਾ ਹੋਰ ਵੀ ਹੈਗਾ ਆ, ਉਹਦਾ ਕੀ ਨਾਮ ਆ ਮੈਨੂੰ ਹੁਣ ਨਾਂ ਨਹੀਂ ਪਤਾ। ਉਹ ਵੀ ਕਹਿੰਦਾ ਸੀ, ਕਹਿੰਦਾ ਜਿਹੜਾ ਖਰੇ ਪਾਕਿਸਤਾਨ ਦਾ ਲੀਡਰ ਦਾ ਕੋਈ ਸਿਰ ਵੱਢ ਕੇ ਲਿਆਊ, ਮੈਂ ਇੰਨੇ ਪੈਸੇ ਦਊਂਗਾ ਇੰਨੇ। ਉਹਨੇ ਆਪ ਦੇਖੇ ਇੰਨੇ ਪੈਸੇ ਕਦੀ?
ਹੂੰ
ਇੱਥੇ ਸਾਲਾ ਉਹ ਲੈਣ ਲਈ, ਸਿਕਿਉਰਿਟੀ ਲੈਣ ਲਈ ਕਦੇ ਥਾਣੇ ਮੂਹਰੇ ਡਿੱਗ ਪੈਂਦਾ, ਕਦੇ ਕਿਤੇ ਡਿੱਗ ਪੈਂਦਾ ਜਾ ਕੇ, ਹੈ ਨਾ। ਉਹ ਹੁਣ ਮੈਂ ਉਹ ਨਾਂ ਤਾਂ ਮੈਨੂੰ ਯਾਦ ਵੀ ਹੈ ਨਹੀਂ, ਤਾਂ ਨਾ ਮੈਂ ਲੈਣਾ ਚਾਹੁੰਦਾ ਉਹਦਾ। ਸੋ ਇਹ ਚੀਜ਼ਾਂ ਆ ਇਹਦਾ ਭਾਜੀ, ਇਹ ਚੀਜ਼ਾਂ ਸਰ ਲੋਕਾਂ ਨੂੰ ਨਾ ਉਹ ਆ ਕਿ ਬੁੱਧੂ ਬਣਾਇਆ ਜਾ ਰਿਹਾ ਤੇ ਲੋਕ ਬਣ ਰਹੇ ਆ।
ਬੁੱਧੂ ਬਣਾਇਆ। ਅੱਛਾ, ਇੱਕ ਚੀਜ਼ ਸਭ ਤੋਂ ਵੱਡੀ ਹੋਰ ਵੀ ਹੋਣੀ ਆ, ਲੋਕਾਂ ਨੇ ਕਈਆਂ ਨੇ, ਮੈਂ ਦੁਕਾਨਦਾਰਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਭਾਜੀ 50-50 ਹਜ਼ਾਰ ਦਾ ਰਾਸ਼ਨ, 70-70 ਹਜ਼ਾਰ ਦਾ ਰਾਸ਼ਨ ਲੋਕਾਂ ਨੇ ਘਰਾਂ 'ਚ ਸਟੋਰ ਕਰ ਲਿਆ। ਤੇਲ, ਡੀਜ਼ਲ ਜਿਹੜਾ ਤੇਲ ਆ, ਉਹ 10-10 ਡਰਮ ਲੋਕਾਂ ਨੇ ਘਰਾਂ 'ਚ ਸਟੋਰ ਕਰ ਲਿਆ, ਵੀ ਹੁਣ ਉਹਦਾ ਕਰਨਗੇ ਕੀ?
ਮੈਂ ਤੁਹਾਨੂੰ ਹੁਣ ਦੱਸਾਂ ਇੱਕ ਗੱਲ, ਜਿਨ੍ਹਾਂ ਦੇ ਘਰੇ ਕੋਈ ਡੀਜ਼ਲ ਗੱਡੀ ਹੈ ਨਹੀਂ, ਕੋਈ ਜਨਰੇਟਰ ਹੈ ਨਹੀਂ, ਉਹਨਾਂ ਨੇ ਵੀ ਕੇਨੀਆਂ 'ਚ ਡੀਜ਼ਲ ਪਾ ਪਾ ਘਰੇ ਰੱਖਿਆ ਆ।
ਹਾਂ, ਰੱਖਿਆ ਹੋਇਆ।
ਉਹਨਾਂ ਨੇ ਕਰਨਾ ਕੀ ਆ, ਪੁੱਛਣ ਵਾਲਾ ਹੋਵੇ।
ਮੈਂ ਉਹੀ ਤਾਂ ਗੱਲ ਆ।
ਹੁਣ ਇਹ ਚੀਜ਼ਾਂ ਹੋਈਆਂ ਆ, ਮੈਨੂੰ ਆਪ ਪਤਾ ਕਿਹਨਾਂ ਕਿਹਨਾਂ ਰੱਖਿਆ ਆ, ਠੀਕ ਹੈ।
ਬਿਲਕੁਲ।
ਔਰ ਸਾਨੂੰ ਵੀ ਹੋਇਆ ਚੀਜ਼, ਅਸੀਂ ਵੀ ਆਪਣੀ ਗੱਡੀਆਂ ਫੁੱਲ ਕਰਵਾਈਆਂ, ਨੋ ਡਾਊਟ, ਕਿਉਂਕਿ ਜੇ ਜਿਹੜੀ ਹੁੰਦੀ ਨਾ ਮੁੜ ਕੇ ਹੱਥ ਨਹੀਂ ਆਉਂਦੀ ਹੁੰਦੀ।
ਹੂੰ। ਬਿਲਕੁਲ। ਨਹੀਂ ਆਉਂਦੀ।
ਅਸੀਂ ਗੱਡੀਆਂ ਫੁੱਲ ਕਰਾਈਆਂ, ਉਨੇ ਕੁ ਰੱਖੀਆਂ ਕਿ ਅਸੀਂ ਜੇ ਸਾਨੂੰ ਕਿਤੇ ਪਾਸੇ ਨਿਕਲਣਾ ਪੈ ਜਾਵੇ ਤਾਂ ਆਪਾਂ ਨਿਕਲ ਸਕਦੇ ਹਾਂ।
ਨਿਕਲ ਸਕਦੇ ਹਾਂ।
ਬਟ ਇਹ ਨਹੀਂ ਹੈਗਾ ਕਿ ਜਮ੍ਹਾਂਖੋਰੀ ਕਰੋ ਜਾਂ ਆਪਣਾ ਜਦੋਂ ਤੁਸੀਂ ਕਿਹਾ 60-60 ਹਜ਼ਾਰ ਦਾ ਰਾਸ਼ਨ ਹੈ ਨਾ, ਤੁਸੀਂ ਬਾਕੀ ਵੀ ਦੇਖੋ ਕਿ ਬਾਕੀ ਆਪਣੇ ਸਾਰੇ ਭਰਾ ਹੈਗੇ ਆ, ਉਹਨਾਂ ਦਾ ਦੇਖਣਾ ਪੈਂਦਾ ਕਿ ਉਨੀ ਕੁ ਚੀਜ਼ ਲੈ ਕੇ ਜਾਓ ਜਿੰਨੀ ਕੁ ਆਪਣੇ ਲਈ ਸਰਦਾ ਆ, ਹੈ ਨਾ।
ਹੂੰ। ਹੂੰ। ਸਰਦਾ।
ਅਤੇ ਇੱਥੇ ਤਾਂ ਫਿਰ ਇੱਦਾਂ ਕਿ ਬਾਹਰ ਮੁੜ ਕੇ ਪਤਾ ਨਹੀਂ ਕਦੇ ਖਤਮ ਹੀ ਹੋ ਜਾਣਾ ਕੁਛ ਨਾ।
ਹੂੰ।
ਸੋ ਚੀਜ਼ਾਂ ਜੇ ਇਹ ਮਾੜਾ ਜੇ ਸਮਾਂ ਨਿਕਲਦਾ ਤਾਂ ਪਤਾ ਹੁੰਦਾ ਕਿ ਚੰਗਾ ਸਮਾਂ ਆ ਜਾਣਾ ਦੁਬਾਰਾ।
ਭਾਈ ਇੱਕ ਚੀਜ਼ ਹੋਰ ਦੇਖੀ ਆ ਵੀ ਆ ਪਿੱਛੇ ਜੇ ਬੜੇ ਆਪਣੇ ਹਾਲੇਲੂਇਆ ਵਾਲੇ ਹੋ ਗਏ, ਬੜੇ ਬੰਦੇ ਸੀਗੇ, ਕੁਝ ਕੁ ਬਾਬੇ ਬੜੇ ਸੀਗੇ, ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਉਹ ਵੀ ਨਹੀਂ ਲੱਭੇ ਕਿਤੇ।
ਯਾਰ ਇਹ ਜੀ ਮੇਰੀ ਹੈ ਨਾ ਕੱਲ੍ਹ ਪਰਸੋਂ ਵੀ ਕਿਸੇ ਨਾਲ ਇਹ ਚੀਜ਼ 'ਤੇ ਮੇਰੀ ਬਹਿਸ ਹੋਈ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਕਿਸੇ ਨੇ ਮੈਨੂੰ ਇਹ ਗੱਲ ਕਹੀ ਕਿ ਹੁਣ ਮੈਂ ਨਾਂ ਨਹੀਂ ਲੈਣਾ ਕਿਉਂਕਿ ਇਹ ਚੀਜ਼ ਖਰਾਬ ਹੋ ਸਕਦੀ ਆ, ਕਿ ਸਾਡੇ ਬਾਬਾ ਜੀ ਨੇ ਪਹਿਲੇ ਦੱਸ ਦਿੱਤਾ ਸੀਗਾ ਕਿ ਜੰਗ ਲੱਗਣੀ ਆ।
ਹੂੰ।
ਮੈਂ ਉਹਨੂੰ ਦੋ ਗੱਲਾਂ ਕਹੀਆਂ, ਇੱਕ ਤਾਂ ਮੈਂ ਉਦੋਂ ਹੁਣ ਜਿਸ ਤਰੀਕੇ ਨਾਲ ਕਹੀਆਂ, ਹੁਣ ਉਸ ਤਰੀਕੇ ਨਾਲ ਇੱਥੇ ਗੱਲ ਵੀ ਨਹੀਂ ਕਰ ਸਕਦਾ ਮੈਂ। ਮੈਂ ਕਿਹਾ ਜੇ ਤੇਰੇ ਬਾਬੇ ਨੂੰ ਇਹ ਪਤਾ ਸੀਗਾ ਕਿ ਜੰਗ ਲੱਗਣੀ ਆ, ਤੇ ਬਾਬੇ ਨੂੰ ਇਹ ਨਹੀਂ ਪਤਾ ਸੀ ਜੰਗ ਲੱਗਣੀ ਕਿਉਂ ਆ, ਆਪਾਂ ਪਹਿਲਾਂ ਉਹ ਚੀਜ਼ ਰੁਕਵਾ ਲੈਂਦੇ।
ਲੱਗਣੀ ਕਿਉਂ ਆ?
ਤੋ ਮੈਂ ਹੁਣ ਵੀ ਚਲੋ ਹੁਣ ਜੰਗ ਲੰਘ ਗਈ ਆ, ਤੇ ਰੱਬ ਨਾ ਕਰੇ ਗਾਂਹ ਕਿਤੇ ਇੱਦਾਂ ਦੀ ਲੋੜ ਪਵੇ, ਹੈ ਨਾ, ਜੰਗ ਲੱਗੇ, ਤੇ ਜੇ ਕਿਤੇ ਇੱਦਾਂ ਦਾ ਕੋਈ ਭੀੜ ਪੈਂਦੀ ਆ ਤਾਂ ਜਿੰਨੇ ਆਪਣੇ ਹਿੰਦੁਸਤਾਨ ਦੇ ਬਾਬੇ ਆ, ਤਾਂਤਰਿਕ ਆ, ਜਿੰਨੇ ਵੀ ਪਾਸਟਰ ਜੋ ਵੀ ਆ ਯਾਰ, ਜਿੰਨੇ ਬਾਬੇ ਬਣੇ ਫਿਰਦੇ ਪਖੰਡੀ, ਇਹ ਸਾਰਿਆਂ ਨੂੰ ਕਹਿੰਦਾ ਬਾਰਡਰ 'ਤੇ ਜਾ ਕੇ ਮਾਰੋ ਸ਼ਕਤੀਆਂ, ਮੰਤਰ ਮਾਰੋ ਤੇ ਕਰੋ ਮੂਹਰੇ ਹੋਵੇ ਮੁਕਾਬਲਾ, ਕੋਈ ਨਹੀਂ ਕਰੂਗਾ।
ਲਗਵਾ ਲੈਂਦੇ। ਲੋੜ ਪਵੇ। ਹੂੰ। ਹੂੰ। ਸ਼ਕਤੀਆਂ ਮਾਰੋ। ਬਿਲਕੁਲ, ਕੋਈ ਨਹੀਂ ਕਰੂਗਾ।
ਆਪਾਂ ਜੇ ਅੱਜ ਸੇਫ ਬੈਠੇ ਆ ਨਾ, ਜਿਹੜੀ ਰਸ਼ੀਆ ਤੋਂ ਆਪਣੀ ਜਿਹੜੀ ਉਹ ਲਿਆਂਦੀ ਹੋਈ ਆ ਮਸ਼ੀਨ ਆ, ਮੈਨੂੰ ਪੂਰਾ ਪ੍ਰੋਪਰ ਨਾਮ ਨਹੀਂ ਪਤਾ, ਉਹ S-400 ਜੋ ਵੀ ਹੈ ਨਾ, ਆਪਾਂ ਉਹਦੇ ਕਰਕੇ ਰੁਕੇ ਬਚੇ ਬੈਠੇ ਆ, ਕਿਉਂਕਿ ਉਹਨਾਂ ਨੇ ਉਹਨੇ ਉਹ ਮਸ਼ੀਨ ਉਹਨਾਂ ਦੀ ਜਿਹੜੀ ਹੈਗੀ ਡਰੋਨਾਂ ਨੂੰ ਨਸ਼ਟ ਕੀਤਾ।
ਹੂੰ। ਹੂੰ। 400, ਹਾਂ। ਹਾਂ। ਵੈਸੇ ਗੱਲਾਂ ਰਸ਼ੀ ਦਾ ਸਮਾਨ ਸਾਰਾ ਵਧੀਆ ਹੋਣ ਲੱਗ ਪਿਆ ਹੁਣ।
ਦੇਖੋ ਜੀ, ਚੀਜ਼ ਦਾ ਫਰਕ ਤਾਂ ਹੁੰਦਾ ਹੀ ਆ, ਮਹਿੰਗੀ ਚੀਜ਼ ਦਾ ਫਰਕ ਤਾਂ ਪੈਂਦਾ ਹੀ ਆ ਨਾ ਫਿਰ।
ਬਿਲਕੁਲ ਬਿਲਕੁਲ। ਤੇ ਬਾਈ ਹੁਣ ਸਭ ਕੁਝ ਖਤਮ ਹੋ ਗਿਆ, ਲਗਭਗ 2 ਦਿਨ ਵਾਸਤੇ ਤਾਂ ਸੀਜ਼ ਫਾਇਰ ਹੋ ਚੁੱਕੀ ਆ, ਤੇ ਡੀਸੀ ਸਾਹਿਬ ਨੇ ਵੀ ਆਪਣੇ ਆਰਡਰ ਵਾਪਸ ਲੈ ਲਏ ਆ।
ਔਡਰ ਹਾਂ, ਉਹ
ਹਨਾ। ਹੁਣ ਅੱਛਾ, ਜਿਹੜੀ ਇਹਦੇ ਵਿੱਚ ਲੋਕ ਤਾਕਤਾਂ ਸੀ, ਜਿੱਦਾਂ ਹੁਣ ਆਪਣੇ ਅਮਰੀਕਾ ਦੇ ਸਰਪੰਚ ਸਾਹਿਬ ਹੋ ਗਏ, ਉਹਨਾਂ ਨੇ ਵਿੱਚ ਐਪਰੀਸ਼ੀਏਟ ਕੀਤਾ ਵੀ ਹਾਂ ਵੀ ਯਾਰ ਮੈਂ ਇਹਨੂੰ ਰੋਕੀਏ, ਇਹ ਚੀਜ਼ ਨੂੰ ਕਰੀਏ। ਇਹਨੂੰ ਕਿਵੇਂ ਦੇਖਦੇ ਹੋ? ਵਾਕਈ ਹੁਣ ਜੰਗ ਰੁਕੀ ਰਹਿਣੀ ਚਾਹੀਦੀ ਹੈ ਜਾਂ ਕਿਤੇ ਨਾ ਕਿਤੇ ਮਾੜਾ ਮੋਟਾ ਕੱਟੀ ਕਟਾ ਹੋਣਾ ਚਾਹੀਦਾ?
ਭਾਈ ਗੱਲ ਪਤਾ ਕੀ ਆ, ਉਹ ਤਾਂ ਕਹਿ ਦਿੱਤਾ ਕਿ ਜੰਗ ਰੁਕ ਗਈ, ਕੀ ਪਤਾ ਰਾਤ ਨੂੰ ਸਾਲਿਆਂ ਨੇ ਕੀ ਕਰ ਦੇਣਾ ਦੁਬਾਰਾ ਫਿਰ।
ਹੂੰ
ਪਰ ਹੱਲੇ ਵੀ ਇਹ 4-5 ਦਿਨ ਮੈਨੂੰ ਲੱਗਦਾ ਕਿ ਇੱਦਾਂ ਹੀ ਹੱਲੇ ਥੋੜ੍ਹਾ ਜਿਹਾ ਸੁਚੇਤ ਰਹਿਣਾ ਚਾਹੀਦਾ ਕਿ ਆਪਾਂ ਜੇ ਢਿਲੇ ਹੋ ਕੇ ਬਹਿ ਜਾਈਏ ਕਿ ਲੈ ਵੀ ਜੰਗ ਰੁਕ ਗਈ ਆਪਾਂ ਨੂੰ ਜੀ, ਇਹ ਚੀਜ਼ਾਂ ਵੀ ਗਲਤ ਆ, ਕਿਉਂਕਿ ਉਹਨਾਂ ਦਾ ਕੁਛ ਨਹੀਂ ਪਤਾ,
ਹੂੰ ਹੂੰ ਹੂੰ
ਉਹਨਾਂ ਲੋਕਾਂ ਦਾ ਕੁਛ ਨਹੀਂ ਪਤਾ ਉਹਨਾਂ ਨੇ ਕੀ ਦੁਬਾਰਾ ਫੇਰ ਕਰ ਦੇਣਾ ਜਾਂ ਕੋਈ ਕਿਸੇ ਤਾੜ 'ਚ ਬੈਠੇ ਜਾਂ ਕੀ ਕਰਨਾ।
ਕੀ ਦੁਬਾਰਾ ਹੂੰ
ਸੋ ਪਰ ਹੱਲੇ ਵੀ ਸਾਨੂੰ ਉਹੀ ਕਿਤੇ ਨਾ ਕਿਤੇ ਸਾਨੂੰ ਹੱਲੇ ਵੀ ਡਾਊਟ ਆ ਕਿ ਖਬਰ ਸੱਚੀ ਹੈ ਕਿ ਝੂਠੀ ਹੈ। ਸਾਡੇ 'ਚ ਇੰਨਾ ਦਿਮਾਗ 'ਚ ਸਾਡੀ ਚੀਜ਼ਾਂ ਬਹਿ ਗਈਆਂ ਮੀਡੀਆ ਦੇ ਕਰਕੇ ਕਿ ਅਸੀਂ ਆਪ ਸੋਚਣ ਨੂੰ ਮਜਬੂਰ ਹਾਂ ਕਿ ਜਾਂ ਜੋ ਖਬਰ ਆ ਰਹੀ ਹੈ ਕਿ ਵਾਕਈ ਸੱਚੀ ਹੈ ਕਿ ਝੂਠੀ ਹੈ, ਕਿ 2 ਕੁ ਦਿਨਾਂ ਬਾਅਦ ਪਤਾ ਲੱਗਦਾ ਕਿ ਹਾਂ ਵੀ ਉਹ ਖਬਰ ਸੱਚੀ ਸੀ।
ਮੀਡੀਆ ਦੇ ਕਰਕੇ ਸੱਚੀ ਹੈ ਕਿ ਝੂਠੀ ਹੈ?
ਆਹ ਹਾਲ ਹੋ ਗਿਆ ਆਪਣੇ ਮੀਡੀਆ ਦਾ।
ਉਹ ਸੱਚੀ ਸੀ। ਬਿਲਕੁਲ ਬਿਲਕੁਲ ਭਾਜੀ।
ਪਰ ਮੈਂ ਇਹ 3-4 ਆਪਣੇ ਮੀਡੀਆ ਚੈਨਲ ਹੈਗੇ ਆ, ਮੈਂ ਉਹਨਾਂ ਨੂੰ ਦੇਖਦਾ, ਰੋਜ਼ ਦੇਖਦਾ, ਵਧੀਆ ਲੱਗਦੇ ਮੈਨੂੰ, ਆਪਣੇ ਪੰਜਾਬ ਦੇ ਹੀ ਆ।
ਹੂੰ ਹੂੰ
ਇੱਕ ਤਾਂ ਇਹ ਪ੍ਰਾਈਮ ਏਸ਼ੀਆ TV, ਮੈਂ ਉਹਨੂੰ ਹਮੇਸ਼ਾ, ਅੱਛਾ ਸਵੇਰੇ ਮੈਂ ਭਾਈ ਜਿੰਮ ਜਾਂਦਾ ਅਤੇ ਮੈਂ ਜਿੰਮ 'ਚ ਕੋਈ ਗਾਣੇ ਨਹੀਂ ਸੁਣਦਾ, ਮੈਂ ਸਿਰਫ ਉਹ ਪ੍ਰਾਈਮ ਏਸ਼ੀਆ TV ਸੁਣਦਾ ਹੁੰਦਾ।
ਹੂੰ ਕਿਆ ਬਾਤ।
ਕਿਤੇ ਨਾ ਕਿਤੇ ਉਹ ਖਬਰਾਂ ਬਹੁਤ ਸੱਚੀਆਂ ਦੱਸਦੇ ਆ ਕਿ ਜੋ ਸਮਾਜ 'ਚ ਚੱਲ ਰਿਹਾ ਉਹਦੇ ਬਾਰੇ ਪਤਾ ਲੱਗਦਾ।
ਹੂੰ ਬਿਲਕੁਲ। ਨਹੀਂ ਬਿਲਕੁਲ ਭਾਜੀ ਬਿਲਕੁਲ, ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ, ਕਿਤੇ ਨਾ ਕਿਤੇ ਤਾਂ ਥੋੜ੍ਹੀ ਰਿਐਲਿਟੀ ਹੋਣੀ ਚਾਹੀਦੀ ਆ, ਸਾਨੂੰ ਪਤਾ ਲੱਗੇ ਵੀ ਵਾਕਈ ਕੋਈ ਤਾਂ ਸਾਡੇ ਪੰਜਾਬ ਦੇ ਸਾਡੇ ਹਿੱਤ ਦੀ ਗੱਲ ਕਰਦਾ, ਸਾਡੇ ਹੱਕ ਦੀ ਗੱਲ ਕਰਦਾ। ਪਰ ਇੱਥੇ ਤਾਂ ਜ਼ਿਆਦਾਤਰ ਤਾਂ ਲੋਕ ਜਿਹੜੇ ਹੈਗੇ ਆ ਸਿਰਫ ਲੱਤਾਂ ਖਿੱਚਣ ਵਾਲੇ ਨੇ।
ਮੇਰਾ ਇਹ ਮੰਨਣਾ, ਚਲੋ ਹੱਕ ਦੀ ਗੱਲ ਕਰਦਾ, ਹਿੱਤ ਦੀ ਗੱਲ ਕਰੇ ਠੀਕ ਆ, ਪਰ ਸੱਚ ਕਰੇ ਜੋ ਐਕਚੁਅਲ 'ਚ ਹੋ ਰਿਹਾ।
ਹੂੰ
ਹੁਣ 3-4 ਦਿਨ ਸਾਨੂੰ ਨਹੀਂ ਪਤਾ ਲੱਗ ਰਿਹਾ ਪਿਆ। ਜੇ ਅਸੀਂ ਮੀਡੀਆ ਦੇਖਦੇ ਸੀਗੇ ਤਾਂ ਸਾਨੂੰ ਐਂ ਲੱਗਦਾ ਸੀਗਾ ਕਿ ਜੰਗ ਹੋ ਗਈ ਆ, ਫੌਜੀ ਲੰਘ ਗਏ ਆ, ਜਹਾਜ਼ ਚਲੇ ਗਏ ਆ, ਬਾਰਡਰ ਜਿੱਤ ਲਿਆ ਆ, ਉਧਰ ਲਾਹੌਰ ਜਿੱਤ ਲਿਆ, ਸਭ ਕੁਝ ਜਿੱਤ ਲਿਆ।
ਜੰਗ ਹੋ ਗਈ। ਹੂੰ
ਅਤੇ ਜੇ ਅਸੀਂ ਗਰਾਊਂਡ ਲੈਵਲ 'ਤੇ ਦੇਖਦੇ ਸਾਨੂੰ ਐਂ ਲੱਗਦਾ ਸੀ ਕਿਤੇ ਨਾ ਕਿਤੇ ਯਾਰ ਜੰਗ ਸ਼ੁਰੂ ਹੋਈ ਵੀ ਨਹੀਂ। ਰਾਤ ਨੂੰ ਇਹ ਜਿੱਦਾਂ ਨਾ ਨਾਈਟ ਮੈਚ ਖੇਡਣਾ ਸ਼ੁਰੂ ਕਰ ਦਿੰਦੇ ਸੀ, ਤਾਂ ਇੰਨਾ ਹੋ ਗਿਆ ਰੋਜ਼ 9 ਕੁ ਵੱਜਦੇ ਸੀਗੇ, ਰੋਟੀ ਰੂਟੀ ਖਾ ਕੇ ਚਲੋ ਜੀ ਬਹਿ ਜਾਈਏ ਅਤੇ ਮੈਚ ਸ਼ੁਰੂ ਜਦੋਂ ਨਾ ਮੈਚ ਸ਼ੁਰੂ ਹੋਣ ਵਾਲਾ ਹੁੰਦਾ ਕਿ ਉਹ ਚੀਜ਼ ਹੈ ਕਿ ਲੈ ਮੈਚ ਸ਼ੁਰੂ ਹੋ ਗਿਆ ਜੀ, ਹੁਣ ਇਹ 2 ਘੰਟੇ ਚੱਲੂਗਾ, 3 ਘੰਟੇ ਚੱਲੂਗਾ ਨਾ, ਅਤੇ ਕੱਲ੍ਹ ਤਾਂ ਮੈਚ ਸਵੇਰ ਤੱਕ ਚੱਲਿਆ ਹੈ ਨਾ।
ਚਲੋ ਜੀ ਦੀਵਾਲੀ ਦਾ ਪ੍ਰੋਗਰਾਮ ਸ਼ੁਰੂ ਕਰੀਏ। ਹਾਂ ਬਿਲਕੁਲ,
ਇਹ ਉਹ ਚੀਜ਼ ਹੋ ਗਈ ਸੀਗੀ ਅਤੇ ਜੰਗ ਦਾ ਐਲਾਨ ਨਹੀਂ ਸੀ ਹੋਇਆ, ਬਟ ਮੀਡੀਆ ਨੇ ਜੰਗ ਜਿੱਤ ਵੀ ਲਈ ਸੀਗੀ।
ਮੀਡੀਆ ਨੇ ਤਾਂ ਜੰਗ ਜਿੱਤ ਵੀ ਲਈ ਸੀਗੀ। ਚਲੋ ਉਸ ਮੀਡੀਆ ਨੂੰ ਅਸੀਂ ਚਾਹੁੰਦੇ ਹਾਂ ਵੀ ਰੱਬ ਸੁਮੱਤ ਬਖਸ਼ੇ, ਤੇ ਉਹ ਲੋਕ ਜਿਹੜੇ ਇੰਨੇ ਕੁ ਤੱਤੇ ਚੱਲਦੇ ਸੀਗੇ, ਮੈਂ ਕਹਿੰਦਾ ਜੇ ਕਿਤੇ ਜੰਗ ਦਾ ਦੁਬਾਰਾ ਮਾਹੌਲ ਬਣਦਾ, ਰੱਬ ਨਾ ਕਰੇ, ਜੇ ਮਾਹੌਲ ਬਣਿਆ ਤਾਂ ਸਾਰਾ ਮੀਡੀਆ ਨੂੰ ਆ ਕੇ ਬਾਰਡਰ ਤੇ ਛੱਡ ਦਿਓ ਤੇ ਭਾਈ ਤੁਸੀਂ ਆ ਕੇ ਲੜੋ ਤਾਂ ਅਸੀਂ ਪਿੱਛੇ ਬਹਿ ਕੇ ਨਜ਼ਾਰੇ ਨਾਲ ਤੁਹਾਨੂੰ ਦੇਖਦੇ ਹਾਂ ਤੁਸੀਂ ਕੀ ਕਰਦੇ ਹੋ।
ਹਾਂ,
ਤੇ ਇਸ ਕਰਕੇ ਕਹਿਣਾ ਸੌਖਾ ਤੇ ਕਰਨਾ ਬਹੁਤ ਔਖਾ ਆ। ਤੇ ਜਿਹੜੇ ਅੱਜ ਸੀਜ਼ ਫਾਇਰ ਹੋਇਆ ਉਹਦਾ ਬਹੁਤ ਐਪਰੀਸ਼ੀਏਟ ਕਰਦੇ ਹਾਂ ਅਸੀਂ ਵੀ ਸਾਡੇ ਸ਼ੁਕਰ ਆ ਸਾਡੇ ਪੰਜਾਬ ਨੂੰ ਉਸ ਸੇਕ ਤੋਂ ਬਚਾ ਲਿਆ, ਤੇ ਜਿਹੜਾ ਸਾਡਾ ਲਹਿੰਦਾ ਪੰਜਾਬ ਆ ਉਹ ਵੀ ਕਿਤੇ ਨਾ ਕਿਤੇ ਸੇਕ ਤੋਂ ਬਚ ਗਿਆ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਜੰਗ ਆ ਕਦੇ ਨਾ ਲੱਗੇ। ਅਸੀਂ ਹਮੇਸ਼ਾ ਆਪਣੇ ਇੱਕ ਹੈਸ਼ਟੈਗ ਜ਼ਰੂਰ ਪਾਉਂਦੇ ਹਾਂ, #StopWar।
ਇੱਕ ਗੱਲ ਹੋਰ ਕਰਨੀ, ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹ ਆਪਣਾ ਚਲੋ ਜਿਹੜਾ ਬਾਹਰਲਾ ਜਿਹੜਾ ਸੇਕ ਲੱਗਦਾ ਸੀ ਨਾ ਪੰਜਾਬ ਨੂੰ, ਇਹ ਤੋਂ ਬਚਾਅ ਹੋ ਗਿਆ। ਆ ਤਿੰਨ ਚਾਰ ਜਿਹੜੇ ਸੇਕ ਆ ਨਾ ਅੰਦਰੋਂ ਘੁਣ ਵਾਂਗੂ ਖਾ ਰਹੇ ਆ ਪੰਜਾਬ ਨੂੰ, ਇਹ ਇੱਥੇ ਵੀ ਥੋੜ੍ਹਾ ਜਿਹਾ ਹੁਣ ਧਿਆਨ ਦੇਣਾ ਚਾਹੀਦਾ, ਹੈ ਨਾ।
ਹੂੰ ਬਿਲਕੁਲ। ਇੱਕ ਤਾਂ ਮੈਨੂੰ ਪਤਾ ਹੀ ਆ ਜਿਹੜਾ ਤੁਸੀਂ ਸੇਕ ਜਿਹੜਾ ਤੁਹਾਨੂੰ ਕਹਿ ਰਹੇ ਹੋ।
ਇੱਕ ਸਭ ਤੋਂ ਵੱਡਾ ਸੇਕ ਜਿਹੜਾ ਹੈ ਨਾ ਅੱਜ ਕੱਲ੍ਹ ਜਿਹੜਾ ਆਹ ਹੁਣ ਚੱਲਿਆ ਫਿਰਦਾ, ਜਿਹੜੇ ਜ਼ਮਾਨਾ ਹੀ ਚੇਂਜ ਹੋਇਆ ਹੈ ਨਾ, ਸਟੂਲਾ ਗੈਂਗ ਬਣੀ ਫਿਰਦੀ ਜਿਹੜੀ ਹੈ ਨਾ, ਜਿਹਨੂੰ ਅੱਜ ਕੱਲ੍ਹ ਟੈਂਪੂ ਗੈਂਗ ਕਹਿੰਦੇ ਤੇ ਉਹਨੂੰ ਕਹਿੰਦੇ।
ਅੱਛਾ, ਜਿੱਦਣ ਦੀ ਜੰਗ ਲੱਗੀ ਉਦੋਂ ਦੇ ਬੜੇ ਘੱਟ ਨੇ।
ਹਾਂ, ਮੈਂ ਉਹੀ ਮੈਂ ਕਿਹਾ ਜੀ, ਰਲ ਕੇ ਆਏ ਕੋਈ ਨਹੀਂ ਆ, ਬੜੇ ਹੱਕ ਬਰਾਬਰ ਦੇ ਮੰਗਦੇ ਸੀ ਕਿ ਅਸੀਂ ਸਾਨੂੰ ਵੀ ਐ ਜਿਉਂ ਹੈ ਨਾ ਕਿ ਤੁਸੀਂ, ਪਰ ਇਹ ਹੈ ਕਿ ਇਹ ਅੰਦਰੋਂ ਅੰਦਰ ਹੀ ਖਾ ਰਿਹਾ ਚੀਜ਼ਾਂ ਨੂੰ।
ਹਾਂ ਹਾਂ,
ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਇਹਨਾਂ ਨੱਥ ਪਾਉਣੀ ਚਾਹੀਦੀ ਆ, ਇਹਨਾਂ 'ਤੇ ਡਾਂਗ ਫਿਰਨੀ ਚਾਹੀਦੀ ਆ।
ਇਹਦੇ ਵਾਸਤੇ ਦੇਖਣੇ ਹੂੰ
ਅਤੇ ਅਸੀਂ ਤਾਂ ਮੈਂ ਲਾਇਆ ਹਿਸਾਬ, ਜੇ ਸਾਨੂੰ ਹੁਣ ਕਿਤੇ ਲਾਗੇ ਛਾਗੇ ਇੱਦਾਂ ਦਾ ਕੋਈ ਮਿਲਿਆ ਨਾ ਕਿਸੇ ਚੀਜ਼ ਨੂੰ ਗਲਤ ਪ੍ਰਮੋਟ ਕਰਦਾ, ਠੀਕ ਹੈ, ਤੂੰ ਜੋ ਹੈ ਸੋ ਰਹਿ ਯਾਰ, ਸਾਨੂੰ ਕੀ ਲੈਣਾ ਦੇਣਾ ਹੈ ਨਾ।
ਹੂੰ ਹੂੰ
ਤੂੰ ਜੇ ਤੈਨੂੰ ਸ਼ੌਂਕ ਆ ਪੁੱਠੇ ਸਿੱਧੇ ਹੈ ਨਾ ਚੀਜ਼ਾਂ ਦਾ, ਤੂੰ ਕਰ, ਪਰ ਜੇ ਤੂੰ ਇੱਦਾਂ ਪਬਲਿਕਲੀ ਪ੍ਰਮੋਟ ਕਰੂੰਗਾ ਚੀਜ਼ਾਂ ਨੂੰ ਨਾ, ਰੀਲਾਂ ਰੂਲਾਂ ਪਾਊਂਗਾ, ਸਾਡੇ ਨਿਗਾਹ 'ਚ ਆ ਕੇ ਅਸੀਂ ਫੈਂਟ ਦੇਣਾ।
ਹੂੰ ਹੂੰ। ਪਰ ਗੱਲ ਇੱਕ ਇਹ ਵੀ ਨਾ, ਉਹਦੇ ਵਿੱਚ ਜਿਹੜੇ ਸਾਡੇ ਕੁਛ YouTube channel ਵਾਲੇ ਵੀ ਉਹਨਾਂ ਨੂੰ ਪ੍ਰਮੋਟ ਕਰ ਰਹੇ ਨੇ ਆਪਣੀ TRP ਲੈਣ ਵਾਸਤੇ, ਉਹਨਾਂ ਨੂੰ ਤਾਂ ਫਰਜ਼ ਬਣਦਾ ਵੀ ਇਦਾਂ ਦੇ ਲੋਕਾਂ ਨੂੰ ਨਾ ਗੱਲ ਕਰਨ।
ਯਾਰ ਭਾਜੀ, ਉਹਨਾਂ ਨੂੰ ਸਿਰਫ ਆਪਣੀ ਕਮਾਈ ਨਾਲ ਮਤਲਬ ਆ।
ਹਾਂ
ਉਹ ਕਹਿੰਦੇ ਹੁੰਦੇ ਲਾਗੇ ਨੂੰ ਲਾਗ ਲੈਣਾ ਭਾਵੇਂ ਜਾਂਦੀ ਡੰਡੀ ਹੋ ਜਾਵੇ।
ਬਸ।
ਇਹਨਾਂ ਨੂੰ ਉਹ ਹਿਸਾਬ ਹੈ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸਮਾਜ ਨੂੰ ਆਪਾਂ ਕੀ ਦੇ ਰਹੇ ਆ ਕੀ ਨਹੀਂ ਦੇ ਰਹੇ, ਇਹਨਾਂ ਨੂੰ ਸਾਰੇ ਪੈਸੇ ਨਾਲ ਮਤਲਬ ਆ।
ਹੂੰ
ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੰਮ ਕਰਨਾ ਚਾਹੀਦਾ ਅਤੇ ਬਾਕੀ ਜਿਹੜਾ ਬਾਕੀ ਮਸਲੇ ਸਰਕਾਰਾਂ ਹੈਗੀਆਂ ਕਰਨ ਲਈ, ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਆਪ ਹੀ ਹੁਣ ਮੂਹਰੇ ਹੋਣਾ ਪੈਣਾ ਆ, ਨੱਥ ਪਾਉਣੀ ਪੈਣੀ।
ਬਿਲਕੁਲ, ਨੱਥ ਪਾਉਣੀ ਪੈਣੀ ਆ।
ਇੱਕ ਸਭ ਤੋਂ ਵੱਡੀ ਮੈਨੂੰ ਜਿਹੜੀ ਰੜਕਦੀ ਹੈ, ਜਿਹੜੇ ਪੱਗ ਬੰਨ੍ਹ ਕੇ ਜਿਹੜੇ ਹੈ ਨਾ ਇੱਦਾਂ ਦੀਆਂ ਹਰਕਤਾਂ ਕਰਦੇ ਆ, ਇਹ ਇਹਨਾਂ ਦੀ ਛੱਲ ਲਾਉਣੀ ਕਿਸੇ ਦਿਨ, ਜਦੋਂ ਕਿਤੇ ਟੱਕਰਿਆ ਇੱਕ ਦਿਨ, ਇਹ ਛੱਲ ਲਾਉਣੀ ਹੈਗੀ ਇਹਨਾਂ ਦੀ।
ਹਾਂ, ਕੀ ਬਾਤ ਹੈ। ਤੇ ਅੱਛਾ ਬਾਈ ਜੀ, ਹੁਣ ਸਮਾਂ ਕਾਫੀ ਹੋ ਗਿਆ ਤੇ ਅਸੀਂ ਆਪਣੀ ਵੀਡੀਓ the and ਕਰਦੇ ਹਾਂ। ਤੇ ਇੱਕ ਗੱਲ ਜ਼ਰੂਰ ਦੱਸਿਓ ਵੀ ਬਾਈ ਦੇ ਨਾਲ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਬਾਈ ਦੇ ਵਿਚਾਰ ਕਿਵੇਂ ਲੱਗੇ। ਜੇ ਤੁਸੀਂ ਚਾਹੁੰਦੇ ਹੋ ਵੀ ਬਾਈ ਨਾਲ ਅਸੀਂ ਹੋਰ ਵੀ ਡੇਲੀ ਵੀਡੀਓ ਬਣਾਈਏ, ਹਫਤੇ ਬਾਅਦ ਜਾਂ ਦਰ ਤੀਜੇ ਚੌਥੇ ਦਿਨ ਵੀਡੀਓ ਬਣਾਈਏ, ਤਾਂ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਅਸੀਂ ਬਾਈ ਦੇ ਨਾਲ ਹੋਰ ਵੀਡੀਓ ਵੀ ਅੱਗੇ ਹੋਰ ਮੁੱਦਿਆਂ ਤੇ ਗੱਲਬਾਤ ਕਰਾਂਗੇ, ਹੋਰ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। Thank you so much.